ਅੱਜ ਨਾ ਬੜੇ ਦਿਨਾਂ ਤੋਂ ਮੈਂ ਸੋਚ ਰਿਹਾ ਸੀਗਾ ਕਿ ਆਪਣੇ ਰਾਹ ਖੇੜੇ ਜਿਹੜੇ ਉਹ ਆਪ ਹੀ, ਇਹ ਨਾ ਇੱਕ ਬੰਨਿਓਂ ਬਹੁਤ ਉੱਚਾ ਹੋ ਗਿਆ ਸੀ ਬੰਨਾ, ਇੱਕ ਬੰਨਿਓਂ ਨੀਵਾਂ ਹੋ ਗਿਆ ਸੀ। ਕਦੀ ਗੱਡੀ ਠਾਂਹ ਡਿੱਗ ਪੈਂਦੀ ਸੀ ਝੋਨੇ 'ਚ, ਕਦੀ ਟਰੈਕਟਰ। ਉਹ ਆਪਾਂ ਅਕਸਰ ਹੀ ਜਦੋਂ ਵਾਹ ਲਿਆ, ਉਸ ਤੋਂ ਬਾਅਦ ਫਸਲ ਬੀਜ ਲਈ, ਮੁੜ ਕੇ ਲਾ ਦਿੰਦੇ ਆ, ਜੀ ਨਹੀਂ ਕਰਦਾ ਸੈਲਫ ਮਾਰਨ ਨੂੰ। ਅੱਜ ਅਸੀਂ ਰੋਟਾਵੇਟਰ ਪਾ ਕੇ ਸਾਰਾ ਰਾਹ ਜਿਹੜਾ ਨਾ ਇਹਨੂੰ ਦੁਬਾਰਾ ਵਧੀਆ ਤਰੀਕੇ ਨਾਲ ਬਣਾਇਆ। ਹੁਣ ਆਹ 4-4 ਇੰਚ ਪੋਲਾ ਹੋ ਗਿਆ, 3-3 4 ਪੈਰ ਖੁੱਬਦਾ। ਇਹਨੂੰ ਹੁਣ ਕਰਾਹੇ ਨਾਲ ਦੁਬਾਰਾ ਇੱਕ ਅੱਧੇ ਦਿਨ ਚ ਪੱਧਰ ਕਰਕੇ ਨਾ ਵਧੀਆ ਬਣਾ ਦੇਣਾ, ਇਸ ਰਸਤੇ ਨੂੰ ਚੌੜਾ ਕਰ ਦੇਣਾ। ਇਹ ਨੇ ਜੀ ਸਾਡੀਆਂ ਮੁਰ੍ਹਾ ਨਸਲ ਦੀਆਂ ਕੱਟੀਆਂ। ਅੱਖਾਂ ਵੇਖ ਲਓ, ਸਰੀਰ ਵੇਖ ਲਓ, ਪੂਰੀਆਂ ਸ਼ਾਹ ਕਾਲੀਆਂ। ਤੇ ਅਸੀਂ ਸਾਰੇ ਹੀ ਟੌਪ ਦੇ ਬੁੱਲਜ਼ ਨੇ ਜਿਹੜੇ, ਉਹਨਾਂ ਦੀਆਂ ਨਸਲਾਂ ਸਾਂਭੀਆਂ ਨੇ। ਮੱਝਾਂ ਵੀ ਟੌਪ ਬਰੀਡ ਦੀਆਂ ਸਾਡੀਆਂ ਸਾਰੀਆਂ। ਤੁਸੀਂ ਅੱਖਾਂ ਵੇਖੋ, ਬਿਲਕੁਲ ਆਹ ਨਿਸ਼ਾਨੀ ਹੁੰਦੀ, ਅੱਖਾਂ ਵੀ ਕਾਲੀਆਂ, ਸਰੀਰ ਸਾਰੇ ਸ਼ਾਹ ਕਾਲੇ। ਇਹ ਅੱਗੇ ਬਰੀਡ ਟੌਪ ਦੀ ਬਣਨੀ ਆ ਸਾਡੀ ਸਾਰੀ। ਆਹ ਸਾਡੀ ਮੱਝ ਸੂਣ ਵਾਲੀ ਹੈ ਜੀ, ਲਾਡਲੀ। ਇਹਦਾ ਸਰੀਰ ਬੜੀ ਪਰਮਾਤਮਾ ਦੀ ਮਿਹਰ ਹੈ, ਬਹੁਤ ਤਗੜੀ ਹੈ। 10-15 ਦਿਨਾਂ ਤੱਕ ਸੂਣ ਵਾਲੀ ਹੈ। ਇਹ ਆਸ ਹੈ ਸਾਨੂੰ ਬਹੁਤ ਸੋਹਣਾ ਬੱਚਾ ਦੇਊਗੀ। ਵੇਖੋ ਤੁਸੀਂ, ਕਾਲੀਆਂ ਅੱਖਾਂ, ਸ਼ਾਹ ਕਾਲਾ ਸਰੀਰ, ਤੋਰਾ।